ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Mandeep Kaur, ਮੈਂ ਸਵਾਗਤ ਕਰਦੀ ਹਾਂ ਆਪਣੇ ਚੈਨਲ ਵਿੱਚ ਤੁਹਾਡਾ। ਮੈਂ ਉਮੀਦ ਕਰਦੀ ਤੁਸੀਂ ਸਾਰੇ ਜਾਣੇ ਵੀ ਸਵਸਥ ਹੋਵੋਗੇ ਤੇ ਮਸਤ ਹੋਵੋਗੇ। ਅਸੀਂ ਠੀਕ ਠਾਕ ਆ। ਤੇ
ਮਾਰੇ ਕਿਹੜੀ ਕੋਈ ਚਪੇਟਾਂ ਦੀ ਚਾਬੀ ਚਾਬੀ।
ਹੈਂ ਕੀ ਹੋਇਆ? ਉਹ ਅਲਮਾਰੀ ਦੇ ਡੋਰ 'ਚ। ਤੇ ਅਸੀਂ ਦਿਲਸ਼ੇਰ ਤੇ ਮੈਂ ਚੱਲੇ ਆ ਹਰਚੋਵਾਲ। ਦਿਲਸ਼ੇਰ ਨੇ ਲੈਣਾ ਵਾ ਥੋੜ੍ਹਾ ਜਿਹਾ ਆਪਣਾ ਸਮਾਨ ਤੇ ਨਾਲੇ ਲੈਣੀ ਆ ਯੂਨੀਫਾਰਮ, ਉੱਥੋਂ ਲੈ ਕੇ ਉੱਥੇ ਸਟਿਚਿੰਗ ਕਰਨ ਵਾਸਤੇ ਦੇ ਦੇਣੀ ਆਪਾਂ। ਤੇ ਵਾਲ ਮੇਰੇ ਗਿੱਲੇ ਆ ਤੇ ਮੈਂ ਵਾਹਿਆ ਨਹੀਂ, ਇੱਦਾਂ ਹੀ ਸਿਰ ਫੋਲਡ ਕਰਕੇ ਤੇ ਚੁੰਨੀ ਲੈ ਲਈ ਆ। ਮੈਂ ਚਲੋ ਆ ਕੇ ਖਿਲਾਰਾਂਗੇ ਕਿਉਂਕਿ ਸਾਢੇ ਸਵਾ ਨੌ ਹੋ ਗਏ ਆ। ਹੁਣੇ ਮੈਂ ਫ੍ਰੀ ਹੋਈ ਆ ਕੰਮ ਕੁਮ ਕਰਕੇ ਸਾਰੇ। ਆ ਮੇਰਾ ਸਮਾਨ ਜਿਹੜਾ ਖੜਨਾ, ਮੈਂ ਉਹ ਸੂਟ ਆਪਣੇ ਧੋ ਕੇ ਨਾ ਸੁਕਾ ਕੇ ਤੇ ਉਹ ਬੈੱਡ ਤੇ ਰੱਖਤੇ ਆ ਕਾਟਨ ਦੇ। ਮੈਂ ਨਾ ਬਾਹਰ ਤਾਂ ਨਹੀਂ ਧੁੱਪੇ ਪਾਉਂਦੀ ਕਿ ਕਲਰ ਉੱਡ ਜਾਂਦੇ ਨੇ ਕਾਟਨ ਦੇ ਸੂਟਾਂ ਦੇ। ਤੇ ਹੁਣ ਅਸੀਂ ਚੱਲੇ ਆ ਮਾਂ ਪੁੱਤ ਹਰਚੋਵਾਲ ਨੂੰ। ਤੇ ਸਬਜ਼ੀ ਰੱਖੀ ਮੈਂ ਇੱਥੇ ਆਲੂ ਬੈਂਗਣਾਂ ਦੀ, ਆਹ ਬਣਦੀ ਮੇਰੀ ਸਬਜ਼ੀ। ਤੇ ਗੈਸ ਹੁਣ ਬੰਦ ਕਰ ਦਿੰਦੇ ਆ। ਮੈਂ ਨਾ ਸਬਜ਼ੀ ਹੁਣੀ ਬਣਾ ਲਈ ਆ। ਤੇ ਆਹ ਆਪਣਾ ਦੁੱਧ ਵੀ ਹੋ ਗਿਆ ਵਾ ਗਰਮ, ਤੇ ਇਹਦੇ ਉੱਤੇ ਢੱਕਣ ਦੇ ਦਿੰਦੀ ਆ, ਠੰਡਾ ਹੋਊਗਾ ਫਿਰ ਇਹਨੂੰ ਲਾਵਾਂਗੇ ਆਪਾਂ ਖੱਟਾ। ਤੇ ਆਪਣੀ ਸਬਜ਼ੀ ਤੇ ਰੈਡੀ ਹੋ ਹੀ ਗਈ ਆ, ਸਮਾਨ ਵੀ ਸਾਰਾ ਰੈਡੀ ਹੋ ਗਿਆ ਵਾ। ਆ ਮੈਂ ਸੂਟ ਨਾਲ ਦੀ ਚੁੰਨੀ ਆ ਤੇ ਇਹ ਚੁੰਨੀ ਮੈਂ ਲੈ ਲੈਂਦੀ ਆ, ਤੇ ਇੱਕ ਚੁੰਨੀ ਮੈਂ ਲਈ ਆ ਸਿਰ ਤੇ। ਹੁਣ ਧੁੱਪ ਵੀ ਆ ਤੇ ਧੂੜ ਮਿੱਟੀ ਨਾ ਕੰਡਾ ਵਗੈਰਾ ਬਹੁਤ ਨੇ। ਤੇ ਸਾਰੇ ਜਣੇ ਸਪੋਰਟ ਕਰਿਆ ਕਰੋ, ਜ਼ਿਆਦਾ ਤੋਂ ਜ਼ਿਆਦਾ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਵੀ ਕਰ ਦਿਆ ਕਰੋ। ਤੇ ਇੱਦਾਂ ਹੀ ਹੁਣ ਮੈਂ ਰੋਜ਼ ਦੇ ਰੋਜ਼ ਵਲੌਗ ਪਾਇਆ ਕਰੂੰਗੀ। ਤੇ ਚਲੋ ਹੁਣ ਚੱਲਦੇ ਆ, ਫਿਰ ਆ ਕੇ ਤੇ ਫਿਰ ਮਿਲਦੇ ਤੁਹਾਨੂੰ। ਚਲੋ ਜੀ ਮੈਂ ਹੋ ਗਈ ਆ, ਇੱਦਾਂ ਕਰਕੇ ਰੈਡੀ ਕਰ ਲਿਆ ਆਪਣੇ ਆਪ ਨੂੰ। ਪੱਖਾ ਬੰਦ ਕਰਦਾ, ਲਾਈਟ ਬੰਦ ਹੋ ਗਈ ਆ। ਏਸੀ ਰੂਮ ਬੰਦ ਕੀਤਾ ਕਿ ਠੰਡਾ ਰਵੇ। ਕੱਪੜੇ ਸੁੱਕਣ ਡੇ ਬੈੱਡ ਤੇ ਹੀ। ਅਸੀਂ ਚੱਲੇ ਹੁਣ ਮਾਂ ਪੁੱਤ ਆਪਣੇ ਕੰਮ। ਚਲੋ ਬੇਟਾ, ਸਕੂਟਰੀ ਮੈਂ ਡਰਾਈਵ ਕਰੂੰਗੀ। ਚਲੋ ਕੱਢੋ ਬਾਹਰ। ਇਹ ਫੇਰ ਕਰਨ ਡਿਆ ਸਕੂਟਰੀ ਸਟਾਰਟ। ਅੱਜ ਛੁੱਟੀ ਕਰਾਈ, ਇਹਦਾ ਸਮਾਨ ਸਮੂਨ ਲਿਆ ਕੇ ਆਉਣ ਵਾਲਾ ਸੀ ਇੱਕ ਦੋ।
ਆਬੋ ਆਬੋ ਬੰਦ ਕਰ ਲੈਣ।
ਹੈਂ ਕੋਈ ਨਹੀਂ, ਕੈਮਰੇ ਚੱਲਣ ਦੇ, ਕੈਮਰੇ ਸਾਡੇ ਚੱਲਣ ਦੇ, ਘਰੇ ਹੀ ਆ ਸਾਰੇ, ਲੌਕ ਨਹੀਂ ਕਰਦੇ। ਆਹ ਲਓ ਫੜ ਤੇ ਚਲ ਆ ਗਏ ਆਪਾਂ ਹਰਚੋਵਾਲ ਤੋਂ ਹੋ ਕੇ। ਹੁਣ ਮੈਂ ਤੇ ਦਿਲਸ਼ੇਰ ਪ੍ਰਸ਼ਾਦਾ ਛਕਣ ਦੇ ਆ। ਟਾਈਮ ਹੋ ਗਿਆ ਵਾ ਦਸ ਦਾ, ਉਹ ਉੱਤੇ ਲੱਗਾ ਟਾਈਮ ਟਾਈਮ ਪੀਸ ਹੈ ਗਿਆਰਾਂ, ਹਾਂ ਗਿਆਰਾਂ ਵੱਜ ਕੇ ਦਸ ਕੁ ਮਿੰਟ ਹੋ ਗਏ ਆ। ਹੁਣ ਅਸੀਂ ਲੱਗੇ ਪ੍ਰਸ਼ਾਦਾ ਛਕਣ, ਦਿਲ ਛਕਣ ਡਿਆ, ਮੈਂ ਵੀ ਲੱਗੀ ਆ। ਆਜੋ ਤੁਸੀਂ ਵੀ ਛਕ ਲਓ ਸਾਰੇ ਜਾਣੇ। ਪ੍ਰਸ਼ਾਦਾ ਆਪਾਂ ਛਕ ਲਿਆ ਵਾ ਤੇ ਹੁਣ ਹੋ ਗਿਆ ਟਾਈਟ ਪੂਰੇ, ਹੁਣ ਆਉਂਦੀਆਂ ਨੀਂਦਾਂ। ਦਿਲ ਨੀਂਦ ਆਉਂਦੀ ਤੈਨੂੰ? ਦਿਲ ਨੇ ਨਹੀਂ ਸੌਣਾ, ਮੈਂ ਸੌਣਾ, ਮੈਂ ਘੰਟਾ ਡੇਢ ਸੌਣਾ ਵਾ, ਉਸ ਤੋਂ ਬਾਅਦ ਮੈਂ ਉੱਠੂੰਗੀ। ਮੈਂ ਇੱਥੇ ਸੌ ਜਾਂਦੀ ਆ ਚਟਾਈ ਤੇ, ਇੱਥੇ ਥੱਲੇ ਸੌ ਜਾਣਾ ਵਾ। ਹਾਂ ਗੱਦੀ ਪਈ ਆ, ਹਾਂ ਦਹੀਂ ਡੁੱਲ ਗਿਆ। ਫਿਰ ਮੈਂ ਉੱਠੂੰਗੀ ਤੇ ਫਿਰ ਅਸੀਂ ਦੁੱਧ ਪੀਵਾਂਗੇ, ਹਨਾ। ਹੈਂ ਮੈਂ ਵੀ ਚਾਹ ਬੰਦ ਕਰਤੀ ਆ ਗਰਮੀ ਦੇ ਕਰਕੇ। ਸਵੇਰੇ ਮਾਰਨਿੰਗ ਵਾਲੇ ਬਸ ਇੱਕੋ ਚਾਹ ਪੀਣੀ ਆ, ਦਿਨ 'ਚ ਕੋਈ ਚਾਹ ਨਹੀਂ। ਦੁੱਧ ਦੁੱਧ ਪੀ ਲਾਂਗੇ, ਹਨਾ। ਸ਼ੱਕਰ ਵਾਲਾ ਪਾਣੀ ਬਣਾਵਾਂਗੇ, ਨਿੰਬੂ ਪਾਣੀ ਪਾ ਕੇ ਸ਼ੱਕਰ ਪਾ ਕੇ ਉਹ ਪਾਣੀ ਬਣਾਵਾਂਗੇ ਨਾ, ਠੰਡਾ ਹੁੰਦਾ ਵਾ, ਉਹ ਬਣਾ ਕੇ ਪੀਵਾਂਗੇ ਸ਼ਾਮਾਂ ਜਿਹੇ ਨੂੰ। ਹਜੇ ਤੱਕ ਤੇ ਹੁਣ ਤੱਕ ਖਾਣ ਪੀਣ ਦਾ ਤੇ ਚੀਜ਼ ਦਾ ਨਾਂ ਲੈਣ ਨੂੰ ਦਿਲ ਨਹੀਂ ਕਰਨ ਡਿਆ, ਇੰਨਾ ਪੂਰਾ ਰੱਜ ਗਏ ਆ। ਤੇ ਚਲੋ ਜੀ ਮਿਲਦੇ ਆ ਤੁਹਾਨੂੰ ਉੱਠ ਕੇ, ਹੁਣ ਆਪਾਂ ਸੌ ਜਾਂਦੇ ਹਾਂ। ਮੈਂ ਪੈ ਗਈ ਆ ਲੰਮੀ, ਮਿਲਦੇ ਆ ਉੱਠ ਕੇ ਤੁਹਾਨੂੰ। ਜੀ ਸੌ ਕੇ ਆਪਾਂ ਉੱਠ ਲਿਆ ਵਾ ਤੇ ਲਾਈਟ ਆ ਗਈ ਆ। ਟਾਈਮ ਹੋ ਗਿਆ ਵਾ ਸ਼ਾਮਾਂ ਦਾ। ਸਬਜ਼ੀ ਅੱਜ ਮੈਂ ਸਵੇਰੇ ਬਣਾ ਲਈ ਸੀ ਆਲੂ ਬੈਂਗਣਾਂ ਦੀ, ਤੇ ਆਟਾ ਗੁੰਨ ਕੇ ਰੱਖ ਲਿਆ ਵਾ। ਦੁੱਧ ਵਗੈਰਾ ਉਬਾਲਾ ਆ ਗਿਆ ਵਾ, ਫੁਲਕੇ ਰਹਿ ਗਏ ਲਾਉਣ ਵਾਲੇ, ਉਹ ਮੈਂ ਉਦੋਂ ਲਾਵਾਂਗੀ ਜਦੋਂ ਖਾਣੇ ਆ ਗਰਮ ਗਰਮ। ਦਿਲਸ਼ੇਰ ਚਲ ਗਿਆ ਵਾ ਦੌੜ ਲਾਉਣ ਵਾਸਤੇ, ਤੇ ਮੈਂ ਚਲੋ ਓਨਾ ਚਿਰ ਆਪਣਾ ਸੂਟ ਸਟਿਚ ਕਰ ਲੈਂਦੀ ਆ। ਫਿਰ ਲਾਈਟ ਦੇ ਕਰਕੇ ਉੱਥੇ ਹੀ ਰੁਕਿਆ ਕੰਮ ਬੜਿਆਂ ਦਿਨਾਂ ਦਾ, ਤੇ ਹੁਣ ਲਾਈਟ ਆਉਣ ਡਈ ਆ, ਜਿੰਨਾ ਕੁ ਸੀਪਦਾ ਸੀ ਲੈਂਦੇ ਆ। ਹਜੇ ਅੱਠ ਵੱਜ ਗਏ ਆ, ਅੱਠ ਦਾ ਟਾਈਮ ਹੋਇਆ ਵਾ। ਚਲੋ ਡੱਬੀ ਡੁੱਬੀ ਲਾ ਲੂੰਗੀ ਪਹਿਲਾਂ ਮੈਂ, ਫਿਰ ਵਿਖਾਉਂਦੀ ਤੁਹਾਨੂੰ। ਪਹਿਲਾਂ ਲਾ ਲੈਂਦੀ ਆ ਮੈਂ ਡੱਬੀ, ਮੋਟਰ ਦੇ ਨਾਲ ਨਾ ਛੇਤੀ ਸੀਪ ਜਾਂਦਾ ਸੂਟ। ਇਹਦਾ ਵੀ ਨਾ ਅੱਜ ਮੈਂ ਗਈ ਹਰਚੋਵਾਲ ਤੇ ਸੁੱਚ ਜਿਹਾ ਲਿਆਉਣਾ ਭੁੱਲ ਗਈ। ਮੈਨੂੰ ਨਾ ਆਦਤ ਪੈ ਗਈ ਏਦਾਂ ਮੋਟਰ ਤੇ ਚਲਾਉਣ ਦੀ ਮਸ਼ੀਨ, ਤੇ ਹੁਣ ਮੈਨੂੰ ਨਾ ਬੜਾ ਔਖਾ ਜਿਹਾ ਲੱਗਦਾ ਵਾ। ਪੈਰਾਂ ਨਾਲ ਮਸ਼ੀਨ ਚਲਾਉਣੀ ਬੜੀ ਔਖੀ ਜਿਹੀ ਲੱਗਦੀ ਹੈ। ਸ਼ਰਟ ਰਹਿ ਗਈ ਬਣਨ ਵਾਲੀ, ਅੱਜ ਤੀਜਾ ਦਿਨ ਵਾ ਮੇਰੇ ਸੂਟ ਨੂੰ। ਲਾਈਟ ਹੀ ਤੁਹਾਨੂੰ ਪਤਾ ਹੈ ਨਾ, ਲਾਈਟ ਨਹੀਂ ਆਉਣ ਦੀ ਸਾਰਾ ਸਾਰਾ ਦਿਨ।
ਅੱਜ ਥੋੜੀ ਮੇਰੀ ਤਬੀਅਤ ਵੀ ਖਰਾਬ ਹੋ ਗਈ ਸੀ। ਜਦੋਂ ਹਰਚੋਵਾਲੋਂ ਆਏ ਨਾ, ਹਵਾ ਪੈ ਗਈ ਮੇਰੇ ਸਿਰ ਨੂੰ ਇੱਕਦਮ। ਮੇਰਾ ਸਿਰ ਦਰਦ ਹੋਣ ਲੱਗ ਜਾਂਦਾ ਬਹੁਤ ਜਲਦੀ ਜਦੋਂ ਹਵਾ ਹੁਵਾ ਪੈ ਜੇ ਮੇਰੇ ਸਿਰ ਨੂੰ। ਨਾਲ ਦੀ ਨਾਲ ਮੈਂ ਇਨਾਇਤ ਦਾ ਵੀ ਸੂਟ ਸਟਿਚ ਕਰਨ ਡਈ ਆਪਣੇ ਸੂਟ ਵਰਗਾ। ਉਹਦੀ ਵੀ ਬੋਟਮ ਬਣਾ ਲਈ ਆ, ਨਿੱਕੀ ਜਿਹੀ ਸ਼ਰਟ ਬਣਾਉਂਗੀ ਨਾਲ। ਤੇ ਪਿੰਨਅਪ ਵਗੈਰਾ ਮੈਂ ਕਰਕੇ ਸਾਰਾ ਰੱਖਿਆ ਵਾ ਸ਼ਰਟ ਨੂੰ, ਸੀਣਾ ਹੀ ਲਾਉਣੀਆਂ ਵਾ ਤੇ ਚਲੋ ਬਣ ਜਾਣਾ ਸੂਟ, ਇੰਨਾ ਟਾਈਮ ਨਹੀਂ ਲੱਗਣਾ ਸੂਟ ਬਣਦੇ ਨੂੰ, ਥੋੜਾ ਹੀ ਕੰਮ ਆ। ਤੇ ਸੀਣਾ ਲਾ ਲੈਂਦੀ ਆ। ਲਾਈਟ ਨਾ ਨਾ ਖਰਾਬ ਕਰੇ ਤੇ ਸੂਟਾਂ ਸੂਟ ਦਾ ਇੰਨਾ ਕੰਮ ਨਹੀਂ ਹੁੰਦਾ ਸੀ, ਸੂਟ ਝੱਟ ਸਟਿਚ ਹੋ ਜਾਂਦੇ ਆ। ਪਰ ਉਹ ਨਾ ਫਿਰ ਲਾਈਟ ਨਹੀਂ ਆਉਂਦੀ ਤੇ ਕੀ ਕੀਤਾ ਜਾ ਸਕਦਾ ਫਿਰ। ਇੱਦਾਂ ਕਰਕੇ ਮੈਂ ਨੈਕ ਡਿਜ਼ਾਈਨ ਜਿਹੜਾ ਵਾ ਰੈਡੀ ਕਰਨ ਡਈ ਆ। ਆਹ ਵਾਲੀ ਨਾ ਮੈਂ ਲੈਸ ਲਿਆਈ ਸੀ, ਇਹ ਮੈਂ ਲਿਆਈ ਸੀ ਬਾਜੂ ਤੇ ਚਾਕਾਂ ਘੇਰੇ ਤੇ ਨੈਕ ਵਾਸਤੇ। ਨੈਕ ਨੂੰ ਉੱਦਾਂ ਚੌਰਸ ਲੱਗਣੀ ਸੀ ਤੇ ਮਸਾਂ ਇੰਨੀ ਕੁ ਲੱਗਣੀ ਸੀ, ਇੰਨੀ ਕੁ ਬਸ, ਇੰਨੀ ਕੁ। ਤੇ ਹੁਣ ਮੈਂ ਜਿਹੜਾ ਨੈਕ ਉਹ ਡਿਜ਼ਾਈਨ ਦੇਤਾ, ਚੌਰਸ ਵੱਡਾ ਕਰਤਾ ਵਾ, ਉਹਦੇ ਵਿੱਚ ਹੁਣ ਆਹ ਜ਼ਿਆਦਾ ਲੱਗ ਜਾਣੀ ਆ ਤੇ ਜਿਹੜੀ ਚਾਕਾਂ ਵਾਲੀ ਲੈਸ ਹੋ ਸਕਦਾ ਉਹ ਨਾ ਬਚੇ ਤੇ ਇਕੱਲੇ ਘੇਰੇ ਨੂੰ ਲਾਵਾਂ ਤੇ ਬਾਹਾਂ ਨੂੰ ਲਾਉਂਗੀ। ਤੇ ਲੈਸ ਬਹੁਤ ਜ਼ਿਆਦਾ ਪਿਆਰੀ ਆ, ਵੇਖੋ ਕਾਟਨ ਦੀ ਲੈਸ ਆ, ਬੜੀ ਸੋਹਣੀ ਲੈਸ ਆ ਇਹ। ਤੇ ਚਲੋ ਮੈਂ ਸੀਨਾ ਮਾਰਦੀ ਆ ਪਹਿਲੋਂ, ਫਿਰ ਤੁਹਾਨੂੰ ਵਿਖਾਉਂਦੀ ਆ। ਪਹਿਲਾਂ ਮੈਂ ਸੋਚਿਆ ਸੀ ਆਹ ਵਾਲੀ ਲੈਸ ਲਾ ਦਿੰਦੀ, ਇਸੇ ਸੂਟ ਦੀ ਆ ਲੈਸ ਲਿਆਂਦੀ, ਪਰ ਫਿਰ ਨਾ ਆਹ ਲੈਸ ਮੇਰੇ ਕੋਲ ਪਈ ਆ ਤੇ ਇਹ ਵੀ ਇਹਦੇ ਨਾਲ ਮੈਚਿੰਗ ਹੋਣ ਡਈ ਆ। ਤੇ ਮੈਂ ਹੁਣ ਇਹ ਸਲਾਹ ਬਣਾ ਲਈ ਆ ਵੀ ਇਹਨੂੰ ਨੈਕ ਨੂੰ ਇੱਦਾਂ ਕਰਕੇ ਇਹ ਵਾਲੀ ਲੈਸ ਲਾ ਲੈਂਦੇ ਆ। ਇਹ ਵਾਲੀ ਲੈਸ ਜਿਹੜੀ ਇਹ ਥੱਲੇ ਘੇਰਿਆਂ ਵਗੈਰਾ ਨੂੰ ਲੱਗ ਜੂਗੀ, ਕਿਉਂਕਿ ਇਹ ਲੈਸ ਥੋੜ੍ਹੀ ਆ, ਫਿਰ ਘੱਟ ਨਾ ਜਾਏ ਘੇਰਿਆਂ ਨੂੰ। ਤਾਂ ਕਰਕੇ ਫਿਰ ਮੈਂ ਸਲਾਹ ਚੇਂਜ ਕਰਤੀ ਆ, ਰਹਿਣ ਦਿੰਦੇ ਆ, ਇਹ ਲਾਵਾਂਗੇ ਘੇਰਿਆਂ ਨੂੰ ਤੇ ਬਾਹਾਂ ਨੂੰ। ਤੇ ਆਹ ਵਾਲੀ ਜਿਹੜੀ ਲੈਸ ਆ ਇਹ ਲਾਉਂਦੇ ਆਪਾਂ ਨੈਕ ਨੂੰ, ਤੇ ਬਾਕੀ ਵੇਖ ਲਾਂਗੇ ਹੋਰ ਕਿੱਥੇ ਲੱਗਣੀ ਆ। ਤੇ ਮੇਰੀ ਆਵਾਜ਼ ਤੁਹਾਨੂੰ ਥੋੜ੍ਹੀ ਭਾਰੀ ਭਾਰੀ ਲੱਗਣ ਡਈ ਹੋਣੀ, ਕਿਉਂਕਿ ਥੋੜ੍ਹੀ ਜਿਹੀ ਮੇਰੀ ਤਬੀਅਤ ਸਹੀ ਨਹੀਂ ਆ। ਮੈਨੂੰ ਛਿੱਕਾਂ ਬਹੁਤ ਆਈਆਂ ਵਾ ਧੂੜ ਮਿੱਟੀ ਦੇ ਕਰਕੇ, ਉਹਨਾਂ ਦੇ ਨਾਲ ਵੀ ਇੱਕਦਮ ਮੇਰੀ ਆਵਾਜ਼ ਬਦਲ ਗਈ ਆ। ਤੇ ਚਲੋ ਇਗਨੋਰ ਕਰੋ ਤੁਸੀਂ ਮੇਰੀ ਆਵਾਜ਼ ਨੂੰ, ਤੇ ਵਿਖਾਉਂਦੀ ਤੁਹਾਨੂੰ ਮੈਂ ਸੂਟ ਰੈਡੀ ਕਰਕੇ।